ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਆਪਣੇ ਚੈਨਲ, ਜੀ ਹਾਂ, ਗਵਰਨਮੈਂਟ ਜੌਬ ਅਕੈਡਮੀ ਦੇ ਵਿੱਚ। ਇੱਥੇ ਲੈ ਕੇ ਆਉਂਦੇ ਹਾਂ ਅਸੀਂ ਡੇਲੀ ਗਵਰਨਮੈਂਟ ਜੌਬ ਦੀ ਅਪਡੇਟ, ਜੀ ਹਾਂ, ਪੂਰੇ ਪੰਜਾਬ ਦੀ ਅਪਡੇਟ। ਜਿਹੜੇ ਸਾਡੇ ਚੈਨਲ ਤੇ ਨਵੇਂ ਨੇ, ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਦਿਓ, ਬੈਲ ਆਈਕਨ ਜ਼ਰੂਰ ਦਬਾ ਦਿਓ ਤਾਂ ਜੋ ਸਮਾਂ ਰਹਿੰਦੇ ਤੁਸੀਂ ਗਵਰਨਮੈਂਟ ਜੌਬ ਨੂੰ ਫਿਲ ਕਰ ਸਕੋ ਔਰ ਤੁਸੀਂ ਲੀਵ ਨਾ ਕਰੋ ਉਸ ਗਵਰਨਮੈਂਟ ਜੌਬ ਨੂੰ, ਕਿਉਂਕਿ ਅਸੀਂ ਇੱਥੇ ਡੇਲੀ ਅਪਡੇਟਸ ਕਰਦੇ ਰਹਿੰਦੇ ਹਾਂ। ਇਸ ਵੀਡੀਓ ਨੂੰ ਪੂਰੀ ਤਰ੍ਹਾਂ ਧਿਆਨ ਨਾਲ ਦੇਖਣਾ ਤਾਂ ਜੋ ਕੋਈ ਵੀ ਚੀਜ਼ ਤੁਸੀਂ ਮਿਸ ਨਾ ਕਰੋ। ਪੂਰਾ ਦੱਸਾਂਗੇ ਕਿਸ ਤਰ੍ਹਾਂ ਫਿਲ ਕਰਨਾ ਤੁਸੀਂ ਜੌਬ ਨੂੰ। ਔਰ ਤੁਸੀਂ ਸਾਡਾ ਟੈਲੀਗ੍ਰਾਮ ਚੈਨਲ ਤੇ ਫੇਸਬੁੱਕ ਪੇਜ ਜ਼ਰੂਰ, ਜੀ ਹਾਂ, ਲਾਈਕ ਸ਼ੇਅਰ ਕਰ ਦਿਓ ਤਾਂ ਜੋ ਉੱਥੇ, ਕਿਉਂਕਿ ਇੱਥੇ PDF ਜੋ ਵੀ ਹੁੰਦੀ ਹੈ ਅਸੀਂ ਉੱਥੇ ਪੋਸਟ ਕਰ ਦਿੰਦੇ ਹਾਂ। ਉੱਥੇ ਜਾ ਕੇ ਤੁਸੀਂ PDF ਨੂੰ ਡਾਊਨਲੋਡ ਕਰਕੇ ਫੋਰਮ ਨੂੰ ਜਾਂ ਨੋਟੀਫਿਕੇਸ਼ਨ ਨੂੰ ਅੱਛੀ ਤਰ੍ਹਾਂ ਰੀਡ ਕਰ ਸਕਦੇ ਹੋ, ਫੋਰਮ ਫਿਲ ਕਰ ਸਕਦੇ ਹੋ। ਚਲੋ ਜਾਣਦੇ ਹਾਂ ਇਸ ਪੋਸਟ ਬਾਰੇ, ਕਿਸ ਤਰ੍ਹਾਂ ਤੁਸੀਂ ਫਿਲ ਕਰਨਾ ਹੈ। ਆਪਣੇ ਸੁਝਾਅ ਤੁਸੀਂ ਕਮੈਂਟ ਬਾਕਸ 'ਚ ਜ਼ਰੂਰ ਦੱਸਿਓ ਕਿ ਤੁਹਾਨੂੰ ਵੀਡੀਓ ਕਿਸ ਤਰ੍ਹਾਂ ਦੀ ਲੱਗੀ। ਚਲੋ ਜਾਣਦੇ ਹਾਂ ਇਸ ਪੋਸਟ ਬਾਰੇ। ਅਗਰ ਅਸੀਂ ਪੋਸਟ ਦੀ ਗੱਲ ਕਰੀਏ, ਦੇਖੋ ਤੁਹਾਡੇ ਸਾਹਮਣੇ ਜਿਹੜੀ ਪੋਸਟ ਆਈ ਹੈ, ਜੀ ਹਾਂ, ਇਹ ਪੋਸਟ ਆਈ ਹੈ ਆਪਣੇ ਕੋਲ DAV public school Patiala ਦੇ ਵਿੱਚ। ਤਾਂ PGT ਦੀਆਂ ਪੋਸਟਾਂ ਨੇ, ਇੰਗਲਿਸ਼ ਕੈਮਿਸਟਰੀ ਦੀਆਂ ਪੋਸਟਾਂ ਨੇ, ਯਾਨੀ ਕਿ ਪੋਸਟ ਗ੍ਰੈਜੂਏਟ ਦੇ ਵਿੱਚ। TGT 'ਚ ਹਿੰਦੀ ਦੀ ਵੈਕੈਂਸੀ ਹੈ। ਪ੍ਰਾਇਮਰੀ ਟੀਚਰਸ ਦੇ ਵਿੱਚ music, physical education, Sanskrit, art and craft, educator ਤੇ ਆਲ ਸਬਜੈਕਟਸ PRT ਦੇ ਵਿੱਚ ਵੈਕੈਂਸੀ ਹੈ। ਨਾਨ ਟੀਚਿੰਗ ਵੈਕੈਂਸੀ ਵੀ ਹੈਗੀ ਹੈ, ਰਿਸੈਪਸ਼ਨਿਸਟ ਦੀ ਲੀਵ ਵੈਕੈਂਸੀ ਹੈ, ਠੀਕ ਹੈ। ਫਾਈਨਲ ਸਿਲੈਕਸ਼ਨ ਜਿਹੜੀ ਹੋਏਗੀ, ਡੈਮੋਨਸਟ੍ਰੇਸ਼ਨ ਹੋਏਗਾ, ਸਬਜੈਕਟ ਪੈਨਲ ਬੈਠੇਗਾ DAV school Patiala ਦੇ ਵਿੱਚ, ਜੋ ਕਿ ਵੈਰੀਫਾਈ ਕਰੇਗਾ ਤੁਹਾਡੇ ਐਲੀਜੀਬਿਲਿਟੀ ਨੂੰ। ਕੁਆਲੀਫਿਕੇਸ਼ਨ ਜਿਹੜੀ ਹੈ ਤੁਹਾਡੀ CBSE ਦੇ ਅਕੋਰਡਿੰਗ ਹੋਣੀ ਚਾਹੀਦੀ ਹੈ, ਉਹਦੇ ਅਕੋਰਡਿੰਗ ਤੁਹਾਨੂੰ ਪੇ ਸਕੇਲਸ ਮਿਲਣਗੇ, ਅਦਰ ਬੈਨੀਫਿਟਸ ਮਿਲਣਗੇ। ਤੁਹਾਡਾ CTET, PSTET ਜਿਹਦਾ ਕੁਆਲੀਫਿਕੇਸ਼ਨ ਹੋਏਗਾ ਤੇ PS2 ਤੇ TGT ਦੇ ਲਈ ਇਹ ਜ਼ਰੂਰੀ ਹੋਣਾ ਚਾਹੀਦਾ ਹੈ। ਇਹ ਜਿਹੜੀ ਕੁਆਲੀਫਿਕੇਸ਼ਨ ਹੈ, ਜਿਨ੍ਹਾਂ ਨੇ ਸੈਂਟਰ ਟੈਸਟ ਪੇਪਰ 1 ਪਾਸ ਕੀਤਾ ਹੋਵੇ ਜਾਂ ਪੇਪਰ 2 ਪਾਸ ਕੀਤਾ ਹੋਵੇ, ਚਾਹੇ PS TET ਜਾਂ ਸੈਂਟਰ ਟੈਸਟ ਪਾਸ ਕੀਤਾ ਹੋਵੇ, ਕੰਪਿਊਟਰ ਦੀ ਪ੍ਰੋਫੀਸ਼ੀਐਂਸੀ ਹੋਵੇ, ਐਕਸੀਲੈਂਟ ਕਮਿਊਨੀਕੇਸ਼ਨ ਸਕਿੱਲ ਹੋਣ। ਸਿਰਫ ਸ਼ਾਰਟ ਲਿਸਟਡ ਕੈਂਡੀਡੇਟ ਨੂੰ ਬੁਲਾਇਆ ਜਾਏਗਾ। ਔਰ ਇਹ ਤੁਸੀਂ ਅਪਲਾਈ ਕਿੱਦਾਂ ਕਰ ਸਕਦੇ ਹੋ? ਅਪਲਾਈ ਕਰਨ ਲਈ ਤੁਸੀਂ ਵੈਬਸਾਈਟ 'ਤੇ ਜਾਣਾ ਹੈ, ਜਿਹਦਾ ਕਿ ਲਿੰਕ ਤੁਹਾਨੂੰ ਅਸੀਂ, ਇਹ ਨੋਟੀਫਿਕੇਸ਼ਨ ਵੀ ਤੁਹਾਨੂੰ ਅਸੀਂ ਆਪਣੇ ਟੈਲੀਗ੍ਰਾਮ ਚੈਨਲ 'ਤੇ ਦੇ ਦਾਂਗੇ। ਟੈਲੀਗ੍ਰਾਮ ਚੈਨਲ 'ਤੇ ਜਾ ਕੇ ਤੁਸੀਂ ਇਹ ਵੈਬਸਾਈਟ ਜਿਹੜੀ ਹੈ ਅਪਲਾਈ ਕਰਨੀ ਹੈ, ਆਪਣੇ ਗੂਗਲ ਦੇ ਉੱਤੇ ਸਰਚ ਕਰਨੀ ਹੈ। ਉਸ ਤੋਂ ਬਾਅਦ ਤੁਸੀਂ ਆਰਾਮ ਨਾਲ ਇਸ ਨੂੰ ਅਪਲਾਈ ਕਰ ਸਕਦੇ ਹੋ।
ਆਪਣਾ ਰਿਜ਼ਿਊਮ, ਫੋਟੋ ਕਾਪੀਜ਼ ਅਤੇ ਆਪਣੇ ਜੋ ਵੀ ਪਾਸਪੋਰਟ ਸਾਈਜ਼ ਫੋਟੋਜ਼ ਨੇ, ਆਪਣਾ 15 ਜੂਨ ਤੱਕ ਤੁਸੀਂ ਫਿਲ ਕਰਕੇ ਇਹਦੇ 'ਤੇ ਅਪਲਾਈ ਕਰ ਦੇਣਾ, ਯਾਨੀ ਕਿ ਉਹ ਫੋਰਮ ਫਿਲ ਕਰਕੇ ਭੇਜ ਦੇਣਾ, ਸਬਮਿਟ ਕਰ ਦੇਣਾ ਔਨਲਾਈਨ। ਸੋ 15 ਜੂਨ ਦੇਖੋ ਲਾਸਟ ਰੱਖੀ ਗਈ ਹੈ, ਉਦੋਂ ਤੱਕ ਤੁਸੀਂ ਇਹ ਫੋਰਮ ਫਿਲ ਕਰ ਦੇਣਾ। ਅਗਰ ਵੀਡੀਓ ਅੱਛਾ ਲੱਗਿਆ ਤਾਂ ਲਾਈਕ ਸ਼ੇਅਰ ਕਰ ਦਿਓ। ਤੁਹਾਨੂੰ ਦਿਖਾ ਦਿੰਦੇ ਹਾਂ ਇਹ ਸਾਰੀ ਵੈਬਸਾਈਟ ਦਾ ਈਮੇਲ ਇਹਨਾਂ ਦੀ ਆ ਰਹੀ, ਠੀਕ ਹੈ। ਈਮੇਲ 'ਤੇ ਵੀ ਕਰ ਸਕਦੇ ਹੋ ਔਰ ਫੋਨ ਨੰਬਰ 'ਤੇ ਪੁੱਛ ਵੀ ਸਕਦੇ ਹੋ ਜਾ ਕੇ। ਫਿਰ ਮਿਲਾਂਗੇ ਐਸੀ ਵੀਡੀਓ ਲਈ। ਲਾਈਕ ਸ਼ੇਅਰ ਕਰ ਦਿਓ, ਸਬਸਕ੍ਰਾਈਬ ਅਗਰ ਤੁਸੀਂ ਚਾਹੁੰਦੇ ਹੋ ਗਵਰਨਮੈਂਟ ਜੌਬਸ ਲੈਣਾ ਜਾਂ ਕੋਈ ਵੀ ਜੌਬ ਲੈਣਾ ਚਾਹੁੰਦੇ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਔਰ ਬੈਲ ਆਈਕਨ ਜ਼ਰੂਰ ਦਬਾ ਦਿਓ ਲੇਟੈਸਟ ਨੋਟੀਫਿਕੇਸ਼ਨ ਲਈ। Thank you all of you.